ਹਾਂਜੀ, ਅੱਜ ਆਪਾਂ ਕੁੜਤੇ ਦੇ ਚਾਕ ਫੋਲਡ ਕਰਨਾ ਸਿੱਖਾਂਗੇ। ਕਈ ਵਾਰ ਕੁੜਤੀ ਦੇ ਚਾਕ ਹੈ ਜੀ ਘੇਰਾ ਟੇਢਾ ਜਾਣ ਲੱਗ ਜਾਂਦਾ ਹੈ, ਇਹਦਾ ਕੀ ਕਾਰਨ ਹੈ? ਜੇ ਤੁਸੀਂ ਇਸ ਤਰੀਕੇ ਨਾਲ ਕਰੋਗੇ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਣੀ। ਸਭ ਤੋਂ ਪਹਿਲਾਂ ਆਪਾਂ ਹਿੱਪ ਦੇ ਵਿੱਚ ਕੱਪੜਾ ਮਾਪ ਲੈਣਾ, ਜਿਵੇਂ ਆਪਣਾ ਉੱਪਰ ਵਾਲੀ ਸਾਈਡ 2 ਇੰਚ ਸੀ, ਥੱਲੇ ਵੀ ਆਪਾਂ 2 ਇੰਚ ਤੇ ਨਿਸ਼ਾਨ ਲਗਾ ਲਾਂਗੇ ਦੋਨਾਂ ਪੱਲਿਆਂ ਤੇ, ਔਰ ਇਸ ਤਰੀਕੇ ਨਾਲ ਚਾਕ ਨੂੰ ਫੋਲਡ ਕਰਾਂਗੇ। ਔਰ ਸੈਂਟਰ ਦੇ ਵਿੱਚ ਵੀ ਆਪਾਂ ਮਾਪਾਂਗੇ, ਠੀਕ ਹੈ। ਜਿਵੇਂ ਆਪਣਾ ਇੱਥੇ ਵੀ 2 ਇੰਚ ਆ ਰਿਹਾ, 2 ਇੰਚ ਬਿਲਕੁਲ ਕੱਪੜੇ ਨੂੰ ਸਹੀ ਕਰਕੇ ਨਹੁੰ ਨਾਲ ਕਰੀਜ਼ ਬਣਾ ਲਾਂਗੇ। ਫਿਰ ਆਪਾਂ ਉੱਪਰ ਲਗਾਵਾਂਗੇ ਚੌਕ ਦੇ ਨਿਸ਼ਾਨ। ਇਹ ਨਿਸ਼ਾਨ ਜੀ ਦੋਨੇ ਪੱਲਿਆਂ ਤੇ ਬਰਾਬਰ ਲੱਗਣਗੇ। ਇਹ ਦੇਖੋ, ਸੇਮ ਆਪਾਂ ਦੂਜੀ ਸਾਈਡ ਵੀ ਨਿਸ਼ਾਨ ਲਗਾਉਣੇ। ਇਹਦੇ ਨਾਲ ਆਪਣੀ ਕਦੇ ਵੀ ਕੁੜਤੀ ਦਾ ਘੇਰਾ ਹੈ ਜੀ ਉਹ ਟੇਢਾ ਨਹੀਂ ਹੋਊਗਾ, ਬਿਲਕੁਲ ਸਟੇਟ ਆਪਣਾ ਘੇਰਾ ਬਣੇਗਾ। ਸੇਮ ਦੇਖੋ 2-2 ਇੰਚ ਦੇ ਆਪਾਂ ਨਿਸ਼ਾਨ ਲਗਾ ਲੈਣਾ। ਤੁਹਾਡੀ ਹਿੱਪ ਦੇ ਵਿੱਚ ਜਿੰਨਾ ਵੀ ਮਾਰਜਨ ਹੋਵੇ ਓਨਾ ਹੀ ਤੁਸੀਂ ਥੱਲੇ ਘੇਰੇ ਦੇ ਵਿੱਚ ਰੱਖਣਾ ਹੈ, ਠੀਕ ਹੈ ਜੀ। 1.5, 2, 2.5 ਜਿੰਨਾ ਵੀ ਤੁਸੀਂ ਮਾਰਜਨ ਲੈਂਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਚੌਕ ਨਾਲ ਨਿਸ਼ਾਨ ਲਗਾ ਕੇ ਫਿਰ ਆਪਾਂ ਸਿਲਾਈ ਕੱਚੀ ਲਗਾ ਲਾਂਗੇ ਇਹਦੇ ਤੇ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।